ਦੋਸਤੋ, ਮੈਂ ਹਰਜੀਤ ਸਿੰਘ ਬਲਾੜ੍ਹੀ। ਮੈਂ ਤੁਹਾਡੇ ਨਾਲ ਫੇਸਬੁੱਕ ਅਤੇ YouTube ਤੇ ਵੱਖ-ਵੱਖ ਵਿਸ਼ਿਆਂ ਸੰਬੰਧੀ ਰੌਚਕ ਜਾਣਕਾਰੀ ਨਾਲ ਸਾਂਝ ਪਾਉਂਦਾ ਰਹਿਣਾ। ਅੱਜ ਮੈਂ ਤੁਹਾਨੂੰ ਇੱਕ ਛੋਟੇ ਜਿਹੇ ਇੰਜੀਨੀਅਰ ਪੰਛੀ ਬਾਰੇ ਰੌਚਕ ਜਾਣਕਾਰੀ ਦੇ ਰਿਹਾ, ਜਿਸ ਦਾ ਨਾਂ ਹੈ ਬਿਜੜਾ। ਇਹ ਪੰਛੀ ਚਿੜੀ ਨਾਲੋਂ ਛੋਟਾ ਹੁੰਦਾ ਹੈ ਅਤੇ ਰੰਗ ਬਿਰੰਗਾ ਹੁੰਦਾ ਹੈ, ਜਿਸ ਨੂੰ ਕਾਰੀਗਰ, ਬੁਣਕਾਰ ਅਤੇ ਇੰਜੀਨੀਅਰ ਪੰਛੀ ਵੀ ਕਿਹਾ ਜਾਂਦਾ ਹੈ। ਇਹ ਪੰਛੀ ਆਪਣੇ ਆਲ੍ਹਣੇ ਦੀ ਕਾਰੀਗਰੀ ਲਈ ਜਾਣਿਆ ਜਾਂਦਾ ਹੈ। ਹੋਰ ਕੋਈ ਵੀ ਪੰਛੀ ਅਜਿਹਾ ਆਲ੍ਹਣਾ ਨਹੀਂ ਬਣਾ ਸਕਦਾ। ਇਸ ਦਾ ਆਲ੍ਹਣਾ ਸਪੇਰੇ ਦੀ ਬੀਨ ਵਰਗਾ ਹੁੰਦਾ ਹੈ। ਇਹ ਆਲ੍ਹਣਾ ਕੰਡਿਆਲੇ ਦਰੱਖਤਾਂ ਜਿਵੇਂ ਕਿੱਕਰ, ਬੇਰੀ, ਖਜੂਰ ਆਦਿ ਤੇ ਬਣਾਉਂਦਾ ਹੈ, ਤਾਂ ਜੋ ਦੁਸ਼ਮਣ ਪੰਛੀ ਅਤੇ ਜਾਨਵਰਾਂ ਤੋਂ ਬਚਾਅ ਹੋ ਸਕੇ। ਅੱਜ ਕੱਲ੍ਹ ਇਹ ਦਰੱਖਤ ਬਹੁਤ ਘੱਟ ਦਿਸਦੇ ਨੇ, ਇਸ ਕਰਕੇ ਇਹ ਆਪਣਾ ਆਲ੍ਹਣਾ ਕਦੀ-ਕਦੀ ਬਿਜਲੀ ਦੀਆਂ ਤਾਰਾਂ ਤੇ ਵੀ ਬਣਾ ਲੈਂਦਾ। ਇਹ ਪੰਛੀ ਗੰਨੇ ਦੇ ਪੱਤੇ, ਸਰਕੜੇ ਦੇ ਪੱਤੇ, ਉਹਨਾਂ ਦੇ ਵਿੱਚੋਂ ਲੰਮੇ-ਲੰਮੇ ਧਾਗੇ ਪਾੜ ਕੇ ਆਲ੍ਹਣਾ ਗੁੰਦਦਾ ਅਤੇ ਬੁਣਦਾ ਹੈ। ਮਾਦਾ ਬਿਜੜੀ ਨੂੰ ਖੁਸ਼ ਕਰਨ ਲਈ ਨਰ ਬਿਜੜਾ ਆਲ੍ਹਣਾ ਬਣਾਉਂਦਾ ਹੈ। ਮਾਦਾ ਬਿਜੜੀ ਇਸ ਨੂੰ ਚੈੱਕ ਕਰਦੀ ਹੈ, ਜੇ ਪਸੰਦ ਨਾ ਆਵੇ ਤਾਂ ਨਰ ਬਿਜੜੇ ਨੂੰ ਦੁਬਾਰਾ ਆਲ੍ਹਣਾ ਬਣਾਉਣਾ ਪੈਂਦਾ ਹੈ। ਆਲ੍ਹਣਾ ਬੁਣਨ ਵਿੱਚ ਇਸ ਨੂੰ ਲਗਭਗ 500 ਚੱਕਰ ਲਾਉਣੇ ਪੈਂਦੇ ਆ ਅਤੇ ਲਗਭਗ 2 ਹਫ਼ਤੇ ਦਾ ਸਮਾਂ ਲੱਗਦਾ ਹੈ। ਕਈ ਥਾਵਾਂ ਤੇ ਕੁੱਤਿਆਂ ਅਤੇ ਬਾਂਦਰਾਂ ਵਾਂਗ ਇਸ ਪੰਛੀ ਨੂੰ ਵੀ ਟ੍ਰੇਨਿੰਗ ਦੇ ਕੇ ਇਸ ਤੋਂ ਕਰਤੱਬ ਕਰਾਏ ਜਾਂਦੇ ਨੇ। ਇਸ ਦੇ ਆਲ੍ਹਣੇ ਵਿੱਚ ਘਰ ਵਾਂਗ ਕਈ-ਕਈ ਕਮਰੇ, ਅਪਾਰਟਮੈਂਟ ਵੀ ਬਣਾਏ ਹੁੰਦੇ ਨੇ। ਪਹਿਲੇ ਸਮਿਆਂ ਵਿੱਚ ਇਸ ਦੇ ਪੁਰਾਣੇ ਆਲ੍ਹਣੇ ਨੂੰ ਤੋੜ ਕੇ ਪਿੰਡਾਂ ਦੀਆਂ ਔਰਤਾਂ ਭਾਂਡੇ ਮਾਂਜਣ ਲਈ ਇਸ ਨੂੰ ਅੱਜ ਦੇ ਸਕਰਬਰ ਵਾਂਗ ਵਰਤਦੀਆਂ ਸਨ।